ਠੀਕ ਹੈ ਜੀ, ਅਕਾਲੀ ਦਲ ਦੀ ਗੱਲ ਕਰਦੇ ਆ ਤਾਂ ਅਸੀਂ ਇਹ ਕਹਿੰਦੇ ਆ ਵੀ ਬਾਦਲ ਸਾਹਿਬ ਸੀ, ਉਹ ਅਕਾਲੀ ਦਲ ਅੱਜ ਉਹ ਅਕਾਲੀ ਦਲ ਨਹੀਂ ਰਿਹਾ ਜੋ ਬਾਦਲ ਸਾਹਿਬ ਦੇ ਟਾਈਮ 'ਚ ਸੀਗਾ।
ਹੂੰ। ਜੀ।
ਜੋ ਬਾਦਲ ਸਾਹਿਬ ਦੀ ਸੋਚ ਸੀ ਹਰੇਕ ਕਿਸਾਨ ਦੇ ਪ੍ਰਤੀ, ਮਜ਼ਦੂਰ ਦੇ ਪ੍ਰਤੀ, ਅੱਜ ਉਹ ਅਕਾਲੀ ਦਲ ਨਹੀਂ।
ਹੂੰ।
ਅਕਾਲੀ ਦਲ ਵੀ ਮਤਲਬ ਜਿਹੜੇ ਅਕਾਲੀ ਦਲ ਦੇ ਮੈਨ ਮੈਨ ਬੰਦੇ ਸੀ ਜਿਹੜੇ ਬਾਦਲ ਸਾਹਿਬ ਨਾਲ ਬੈਠਦੇ, ਸਾਰੇ ਹੀ ਪਾਰਟੀ ਤੋਂ ਬਾਹਰ ਹੋ ਗਏ। ਕਾਰਨ ਕੀ ਹੈ ਬਾਹਰ ਹੋਣ ਦਾ?
ਹੂੰ।
ਇਹ ਵੀ ਮਤਲਬ ਪਾਰਟੀ ਆਪਣੀ ਚਿੰਤਾ ਕਰੇ, ਅਸੀਂ ਆਪਣੀ ਚਿੰਤਾ ਕਰਦੇ ਹਾਂ।
ਜੀ।
ਤੇ ਬਾਹਰ ਕੌਣ ਆਇਆ?
ਹੂੰ।
ਪਾਰਟੀ ਬੀਜੇਪੀ ਨੂੰ ਕੌਣ ਛੱਡਿਆ? ਅਕਾਲੀ ਦਲ ਛੱਡ ਕੇ ਆਇਆ ਸੀ। ਬੀਬਾ ਜੀ ਰਿਜ਼ਾਈਨ ਦੇ ਕੇ ਉਹ ਆ ਦੇ ਕੇ ਆਏ ਸੀ, ਕੋਈ ਬੀਜੇਪੀ ਨੇ ਮੰਗਿਆ ਨਹੀਂ ਸੀ ਰਿਜ਼ਾਈਨ।
ਜੀ।
ਬੀਜੇਪੀ ਤਾਂ ਹਮੇਸ਼ਾ ਹੀ ਸੋਚਦੀ ਹੈ ਵੀ ਅਸੀਂ ਅਕਾਲੀ ਦਲ ਦੇ ਸਾਥ ਰਹੀਏ, ਅਸੀਂ ਕਦੇ ਛੁੱਟਣ ਦਾ ਸੁਪਨਾ ਹੀ ਨਹੀਂ ਲਿਆ ਸੀ। ਠੀਕ ਹੈ, ਹੁਣ ਪਾਰਟੀਆਂ ਨੇ ਇਲੈਕਸ਼ਨ ਦੇਖੋ, ਸਾਡੀ ਵੱਡੀ ਪਾਰਟੀ ਹੈ, ਸਾਡੀ ਸੂਬੇ ਸਾਡੀ ਸੈਂਟਰ 'ਚ ਤੀਜੀ ਵਾਰੀ ਸਰਕਾਰ ਬਣੀ ਹੈ ਤੇ ਸਾਡੀ ਹਰੇਕ ਜਗ੍ਹਾ ਜਿੱਥੇ ਸਾਡੀ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ, ਬਾਰ-ਬਾਰ ਬਣਦੀ ਹੈ। ਲੋਕਾਂ ਦਾ ਮਨ ਬਣ ਚੁੱਕਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਣੀ ਹੀ ਬਣਾਣੀ ਹੈ।
ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ ਬੀਤੇ ਦਿਨ ਇੱਕ ਨਿੱਜੀ ਚੈਨਲ ਦੇ ਉੱਤੇ ਆਇਆ ਸੀ, ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹਲਚਲ ਤੇਜ਼ ਹੋ ਚੁੱਕੀ ਹੈ ਕਿ ਆਖਰਕਾਰ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣ ਜਾ ਰਿਹਾ ਜਾਂ ਫਿਰ ਬੀਜੇਪੀ ਇਕੱਲਿਆਂ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਚੋਣਾਂ ਦੇ ਉੱਤੇ ਲੜ ਕੇ ਆਪਣੇ ਆਪ ਨੂੰ ਆਪਣੇ ਤੌਰ ਦੇ ਉੱਤੇ ਮਜ਼ਬੂਤ ਹੋਵੇਗੀ ਤਾਂ ਕਿ ਪੰਜਾਬ ਦੇ ਵਿੱਚ ਡਬਲ ਇੰਜਨ ਵਾਲੀ ਸਰਕਾਰ ਬਣਾਈ ਜਾ ਸਕੇ। ਪਿਛਲੇ ਲੰਬੇ ਸਮੇਂ ਤੋਂ ਜੇਕਰ ਦੇਖਿਆ ਜਾਵੇ ਤਾਂ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀ, ਤਾਂ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਚੱਲਦਾ ਤਾਂ ਉਸ ਤੋਂ ਬਾਅਦ ਇਹ ਵੱਖ ਹੋ ਜਾਂਦੇ ਨੇ ਤੇ ਉਸ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਗੱਲ ਕਰ ਲਈਏ, ਦੋ ਹਜ਼ਾਰ ਚੌਵੀ ਦੀ ਚੋਣਾਂ ਦੀ ਗੱਲ ਕਰ ਲਈਏ ਤਾਂ ਵੱਖੋ ਵੱਖ ਪੰਜਾਬ ਦੇ ਵਿੱਚ ਚੋਣਾਂ ਲੜੀਆਂ ਜਾਂਦੀਆਂ ਨੇ ਤੇ ਹੁਣ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਬੀਜੇਪੀ ਇਕੱਲਿਆਂ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਲੜ ਰਹੀ ਹੈ। ਤੇ ਇਸ ਬਾਬਤ ਗੱਲਬਾਤ ਕਰਾਂਗੇ ਬੀਜੇਪੀ ਦੇ ਸੁਰਜੀਤ ਸਿੰਘ ਜਿਆਣੀ, ਸੀਨੀਅਰ ਜਿਹੜੇ ਲੀਡਰ ਨੇ ਸਾਡੇ ਨਾਲ ਨੇ। ਜਿਆਣੀ ਸਾਹਿਬ, ਸਵਾਗਤ ਹੈ ਜੀ Puadh TV Punjab ਤੇ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਜਿਆਣੀ ਸਾਹਿਬ, ਕਿਵੇਂ ਵੇਖਦੇ ਹੋ, ਤੁਸੀਂ ਸੁਣ ਲਿਆ ਹੋਵੇਗਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਬਿਆਨ, ਕੀ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਜ਼ਰੂਰੀ ਹੈ ਹੁਣ ਇਸ ਵਕਤ?
ਦੇਖੋ, ਉਹਨਾਂ ਦਾ ਨਿੱਜੀ ਬਿਆਨ ਹੈ, ਨਿੱਜੀ ਬਿਆਨ ਕਦੇ ਪਾਰਟੀ ਦੇ ਬਿਆਨ ਨਹੀਂ ਬਣਦਾ।
ਜੀ।
ਠੀਕ ਹੈ ਜੀ, ਵਿਚਾਰ ਨਿੱਜੀ ਵਿਚਾਰ ਹੈ, ਕਦੇ ਪਾਰਟੀ ਦੇ, ਪਾਰਟੀ ਇੱਕ ਅਲੱਗ ਸਟੈਂਡ ਤੇ ਚੱਲਦੀ ਹੈ।
ਹੂੰ।
ਦੇਖੋ, ਭਾਰਤੀ ਜਨਤਾ ਪਾਰਟੀ ਨੈਸ਼ਨਲ ਪਾਰਟੀ ਹੈ, ਸਭ ਹਿੰਦੁਸਤਾਨ ਤੇ ਕੀ ਆਲ ਵਰਲਡ 'ਚ ਸਭ ਤੋਂ ਵੱਡੀ ਪਾਰਟੀ ਹੈ, ਸਭ ਤੋਂ ਜ਼ਿਆਦਾ ਮੈਂਬਰ ਹੈ ਔਰ ਸਭ ਤੋਂ ਜ਼ਿਆਦਾ ਸਾਡੀਆਂ ਸਟੇਟਾਂ ਦੇ ਵਿੱਚ ਸਰਕਾਰਾਂ ਹੈਗੀਆਂ। ਸਾਨੂੰ ਕੀ ਹੈ ਕਿ ਅਸੀਂ ਇਹ ਅਸੀਂ ਇਸ ਚੀਜ਼ ਤੇ ਨਹੀਂ ਪੈਣਾ ਚਾਹੁੰਦੇ।
ਜੀ।
ਸਾਨੂੰ ਉੱਤੋਂ ਆਦੇਸ਼ ਹੁੰਦਾ ਹੈ, ਉਹ ਫੈਸਲਾ ਸਾਡੀ ਪਾਰਟੀ ਦਾ, ਕੋਈ ਮੇਰੇ ਵੱਸ ਦੀ ਗੱਲ ਨਹੀਂ, ਪੰਜਾਬ ਦੇ ਜਿਹੜੇ ਲੀਡਰ ਇਹਨਾਂ ਦੇ ਸਾਡੇ ਕਿਸੇ ਵੱਸ ਦੀ ਗੱਲ ਨਹੀਂ ਹੁੰਦੀ।
ਹੂੰ।
ਸਾਨੂੰ ਇੱਕ ਆਦੇਸ਼ ਹੈ ਕਿ ਇੱਕ ਸੌ ਸਤਾਰਾਂ ਸੀਟਾਂ ਦੀ ਤਿਆਰੀ ਕਰੋ, ਇੱਕ ਸੌ ਸਤਾਰਾਂ ਸੀਟਾਂ ਔਰ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਸਾਰੇ ਪੰਜਾਬ 'ਚ ਲੜਨੇ।
ਹੂੰ।
ਅਸੀਂ ਉਹਦੀ ਤਿਆਰੀ ਕਰਦੇ ਹਾਂ, ਇਲੈਕਸ਼ਨ ਅਸੀਂ ਲੜਾਂਗੇ।
ਹੂੰ।
ਤੇ ਹੁਣ
ਜੀ। ਜੀ ਜੀ।
ਜੇ ਕੋਈ ਫੈਸਲਾ ਹੁੰਦਾ ਤਾਂ ਉੱਤੇ ਹੋਣਾ, ਕੋਈ ਸਾਡੇ ਵਿੱਚ ਨਹੀਂ ਕੁਝ ਹੋਣਾ। ਫੈਸਲਾ ਕੀ ਹੋਣਾ ਕੀ ਨਹੀਂ ਹੋਣਾ, ਅੱਜ ਤੱਕ ਸਾਨੂੰ ਦਿਸ਼ਾ ਨਿਰਦੇਸ਼ ਇਹੀ ਹੈ ਕਿ ਇੱਕ ਸੌ ਸੱਤਰਾਂ ਤਿਆਰੀ ਕਰੋ ਔਰ ਪੂਰੇ ਪੰਜਾਬ 'ਚ ਇਲੈਕਸ਼ਨ ਲੜੋ।
ਹੂੰ। ਹੂੰ।
ਅਸੀਂ ਲੜ ਰਹੇ ਹਾਂ ਇਲੈਕਸ਼ਨ।
ਜੀ ਜੈਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਕਿ ਸੱਚਮੁੱਚ ਹੁਣ ਪੰਜਾਬ ਦੇ ਵਿੱਚ ਤੁਹਾਡੀ ਨਿੱਜੀ ਰਾਏ ਕੀ ਹੈ ਜੇਕਰ ਦੇਖਿਆ ਜਾਵੇ? ਕਿਉਂਕਿ ਦੇਖੋ, ਕੁਝ ਬੀਜੇਪੀ ਦੇ ਲੀਡਰ ਨੇ, ਕੁਝ ਕਹਿੰਦੇ ਵੀ ਨੇ ਵੀ ਗੱਠਜੋੜ ਹੋਣਾ ਚਾਹੀਦਾ, ਪਰ ਰਵਨੀਤ ਬਿੱਟੂ ਹੋਰਾਂ ਦੇ ਬਿਆਨ ਗੱਡ ਕੇ ਆ ਜਾਂਦਾ, ਕਹਿੰਦੇ ਵੀ ਗੱਠਜੋੜ ਕਿਹੜੇ ਮੂੰਹ ਨਾਲ ਕਰਾਂਗੇ ਅਸੀਂ, ਨਹੀਂ ਗੱਠਜੋੜ ਹੋਣਾ ਚਾਹੀਦਾ। ਇਸੇ ਤਰ੍ਹਾਂ ਅਕਾਲੀ ਦਲ ਦੇ ਵਿੱਚ ਸਿਕੰਦਰ ਸਿੰਘ ਮਲੂਕੇ ਦੀ ਗੱਲ ਕਰ ਲਈਏ, ਉਹ ਵੀ ਚਾਹੁੰਦੇ ਨੇ। ਜੀ।
ਅਸੀਂ ਅਸੀਂ ਆ ਪਾਰਟੀ ਦੇ ਬੰਨੇ ਹੋਏ, ਅਸੀਂ ਆ ਪਾਰਟੀ ਦੇ ਸੱਚੇ ਸਿਪਾਹੀ।
ਹੂੰ।
ਸਾਡੀ ਕੋਈ ਨਿੱਜੀ ਰਾਏ ਜੇ ਹੁੰਦੀ ਹੈ ਨਾ, ਤਾਂ ਅਸੀਂ ਆਪਦੇ ਬੰਦ ਕਮਰੇ 'ਚ ਲੀਡਰ ਨੂੰ ਦਿੰਦੇ ਆ, ਨਾ ਕਿ ਪ੍ਰੈਸ 'ਚ ਦਿੰਦੇ ਆ।
ਜੀ। ਹੂੰ। ਹੂੰ।
ਪ੍ਰੈਸ 'ਚ ਸਾਡੀ ਕੋਈ ਨਿੱਜੀ ਰਾਏ ਨਹੀਂ ਹੁੰਦੀ, ਨਾ ਅਸੀਂ ਪਾਰਟੀ ਦੇ ਬੰਦੇ ਬੰਦਾ ਆਵੇ ਆਪਣੀ ਨਿੱਜੀ ਰਾਏ ਨਹੀਂ ਹੁੰਦਾ। ਸਾਡਾ ਇੱਕ ਕੋਰ ਗਰੁੱਪ ਹੈ, ਅਸੀਂ ਮੀਟਿੰਗ ਤੈਅ ਕਰਦੇ ਹਾਂ, ਇਕੱਠੇ ਬੈਠ ਕੇ ਕਰਦੇ ਹਾਂ। ਅਗਰ ਉੱਥੇ ਸਾਡੇ ਬੰਦ ਕਮਰੇ 'ਚ ਸਾਡੀ ਮੀਟਿੰਗ ਦੇ ਵਿੱਚ ਅਸੀਂ ਆਪਣੀ ਰਾਏ ਦਿੰਦੇ ਹਾਂ, ਨਾ ਕਿ ਅਸੀਂ ਮੀਡੀਆ ਦੇ ਵਿੱਚ ਆਪਣੀ ਕੋਈ ਰਾਏ ਦੇਈਏ, ਉਹ ਕੋਈ ਉਚਿਤ ਨਹੀਂ ਬਣਦੀ ਗੱਲ।
ਹੂੰ। ਜੀ, ਤੁਹਾਨੂੰ ਕਿਵੇਂ ਲੱਗਦਾ ਜੈਨੀ ਸਾਹਿਬ, ਜਿਹੜੇ ਮੌਜੂਦਾ ਸਮੇਂ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ? ਦੇਖੋ, ਜਿਸ ਤਰ੍ਹਾਂ ਬੀਜੇਪੀ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਪੰਜਵੀਂ ਪਾਰਟੀ ਜੇਕਰ ਦੇਖਿਆ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜਾ ਨਵਾਂ ਬਣਿਆ ਅਕਾਲੀ ਦਲ ਦੀ ਗੱਲ ਕਰ ਲਈਏ, ਪੰਜ ਛੇ ਪਾਰਟੀਆਂ ਜਿਹੜੀ ਪੰਜਾਬ ਦੇ ਵਿੱਚ ਹੁਣ ਬਣ ਚੁੱਕੀਆਂ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਜੇਕਰ ਇਸੇ ਤਰ੍ਹਾਂ ਵੱਖੋ ਵੱਖ?
ਗੱਲ ਸੁਣੋ, ਅੱਜ ਕੀ ਅਸੀਂ ਪੰਜਾਬ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ।
ਜੀ। ਹੂੰ।
ਅੱਜ ਲੋਕਾਂ ਦੀ ਭਾਵਨਾ ਬਣ ਗਈ ਕਿ ਅਸੀਂ ਬੀਜੇਪੀ ਨੂੰ ਐਤਕੀ ਵੋਟਾਂ ਪਾਣੀ ਹੈ ਔਰ ਸੈਂਟਰ ਦੇ ਨਾਲ ਡਬਲ ਇੰਜਨ ਦੀ ਸਰਕਾਰ ਬਣਾਉਣੀ ਹੈ, ਪੰਜਾਬ ਨੂੰ ਬਚਾਉਣਾ ਹੈ।
ਜੀ। ਹੂੰ।
ਪੰਜਾਬ ਦਾ ਅੱਜ ਮਾਹੌਲ ਜਿਹੜਾ ਹੈ ਆਪਾਂ ਸਾਰੇ ਦੇਖ ਰਹੇ ਹਾਂ, ਅੱਜ ਗੁੰਡਾਗਰਦੀ ਵਧੀ ਹੋਈ ਹੈ, ਲੁੱਟ ਖਸੁੱਟ ਵਧੀ ਹੈ, ਕੌਣ ਕਿੱਥੇ ਮਾਰਿਆ ਜਾਵੇ, ਕੌਣ ਕਿੱਥੇ ਲੁੱਟਿਆ ਜਾਵੇ।
ਜੀ।
ਅੱਜ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਜ਼ੀਰੋ ਹੈ। ਅੱਜ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਹੈ।
ਹੂੰ।
ਅੱਜ ਪੰਜਾਬ ਦਾ ਲੋਕ ਪਛਤਾ ਰਿਹਾ ਆਮ ਆਦਮੀ ਪਾਰਟੀ ਦੀ ਝੂਠ ਬਗਲਾਨ ਦੇ ਵਿੱਚ ਵੋਟ ਆਉਣ ਦੇਣ ਤੇ।
ਜੀ।
ਕਾਂਗਰਸ ਨੂੰ ਅਜਮਾ ਚੁੱਕਿਆ, ਸਭ ਨੂੰ ਅਜਮਾ ਚੁੱਕਿਆ, ਤੇ ਹੁਣ ਕੀ ਹੈ ਕਿ ਵਾਰੀ ਹੈ ਬੀਜੇਪੀ ਦੀ।
ਹੂੰ। ਹੂੰ।
ਠੀਕ ਹੈ, ਜੇ ਅਕਾਲੀ ਦਲ ਦੀ ਗੱਲ ਕਰਦੇ ਆ ਤਾਂ ਅਸੀਂ ਇਹ ਕਹਿੰਦੇ ਆ ਵੀ ਬਾਦਲ ਸਾਹਿਬ ਸੀ ਉਹ ਅਕਾਲੀ ਦਲ, ਅੱਜ ਉਹ ਅਕਾਲੀ ਦਲ ਨਹੀਂ ਰਿਹਾ ਜੋ ਬਾਦਲ ਸਾਹਿਬ ਦੇ ਟਾਈਮ 'ਚ ਸੀਗਾ।
ਹੂੰ। ਜੀ।
ਜੋ ਬਾਦਲ ਸਾਹਿਬ ਦੀ ਸੋਚ ਸੀ ਹਰੇਕ ਕਿਸਾਨ ਦੇ ਪ੍ਰਤੀ, ਮਜ਼ਦੂਰ ਦੇ ਪ੍ਰਤੀ, ਅੱਜ ਉਹ ਅਕਾਲੀ ਦਲ ਨਹੀਂ।
ਹੂੰ।
ਅਕਾਲੀ ਦਲ ਵੀ ਮਤਲਬ ਜਿਹੜੇ ਅਕਾਲੀ ਦਲ ਦੇ ਮੈਨ ਮੈਨ ਬੰਦੇ ਸੀ ਜਿਹੜੇ ਬਾਦਲ ਸਾਹਿਬ ਨਾਲ ਬੈਠਦੇ, ਸਾਰੇ ਹੀ ਪਾਰਟੀ ਤੋਂ ਬਾਹਰ ਹੋ ਗਏ। ਕਾਰਨ ਕੀ ਹੈ ਬਾਹਰ ਹੋਣ ਦਾ?
ਹੂੰ।
ਇਹ ਵੀ ਮਤਲਬ ਪਾਰਟੀ ਆਪਣੀ ਚਿੰਤਾ ਕਰੇ, ਅਸੀਂ ਆਪਣੀ ਚਿੰਤਾ ਕਰਦੇ ਹਾਂ।
ਜੀ।
ਲੋਕਾਂ ਦਾ ਮਨ ਬਣ ਚੁੱਕਿਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਣੀ ਹੀ ਬਣਾਣੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਹੂੰ।
ਠੀਕ ਹੈ, ਕੋਈ ਕੁਛ ਕਵੇ, ਕੋਈ ਕੁਛ ਕਵੇ, ਜਿੰਨੀ ਮੂੰਹ ਜਿੰਨੀ ਮੂੰਹ ਹੈ, ਜਿੰਨੀ ਜ਼ਬਾਨ ਹੈ ਉਨੀ ਗੱਲ ਹੈ, ਉਹ ਕਿਸੇ ਦੀ ਫੜੀ ਨਹੀਂ ਜਾਂਦੀ।
ਹੂੰ। ਜੀ।
ਆਪਣੀ ਆਪਣੀ ਰਾਏ ਅਲੱਗ ਹੈ। ਅਸੀਂ ਪਾਰਟੀ ਦੇ ਬੰਨੇ ਹੋਏ ਹਾਂ, ਪਾਰਟੀ ਦਾ ਆਦੇਸ਼ ਹੈ ਇੱਕ ਸੌ ਸਤਾਰਾਂ ਸੀਟਾਂ ਤੇ ਲੜਨਾ, ਅਸੀਂ ਤਕੜੇ ਹੋ ਕੇ ਲੜਾਂਗੇ, ਸਰਕਾਰ ਬਣਾਵਾਂਗੇ।
ਹੂੰ। ਜੀ ਜੈਨ ਸਾਹਿਬ, ਸੁਖਬੀਰ ਸਿੰਘ ਬਾਦਲ ਤੋਂ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਅਕਾਲੀ ਦਲ ਨੂੰ ਲੈ ਕੇ ਚੱਲੇ ਨੇ ਪਿਛਲੇ ਸਮੇਂ ਦੇ ਵਿੱਚ, ਉਸ ਤਰ੍ਹਾਂ ਲੀਡ ਨਹੀਂ ਕਰ ਪਾ ਰਹੇ?
ਇਹਦੇ ਵਿੱਚ ਕੀ ਹੈ, ਹੁਣ ਗਲਤੀ ਬੀਜੇਪੀ ਦੀ ਨਹੀਂ ਹੈ।
ਹੂੰ।
ਬੀਜੇਪੀ ਕਦੀ ਅਕਾਲੀ ਦਲ ਨੂੰ ਛੱਡਣਾ ਨਹੀਂ ਚਾਹੁੰਦਾ ਸੀਗਾ। ਕੌਣ ਛੱਡ ਕੇ ਆਇਆ, ਕਿੰਨੇ ਰਿਜ਼ਾਈਨ ਦਿੱਤਾ, ਐਨਡੀਏ ਤੋਂ ਬਾਹਰ ਕੌਣ ਹੋਇਆ?
ਹੂੰ। ਜੀ।
ਬੀਜੇਪੀ ਤਾਂ ਨਹੀਂ ਕਿਹਾ ਵੀ ਬਾਹਰ ਹੋ ਜਾਓ।
ਹੂੰ।
ਠੀਕ ਹੈ, ਪਾਲਿਸੀ ਹੈ, ਆਪਦੀ ਗੱਲ ਵਿੱਚ ਰਹਿ ਕੇ ਰੱਖੋ।
ਜੀ।
ਅਸੀਂ ਸਾਡਾ ਕਿਸੇ ਦਾ ਅਲਾਇੰਸ ਹੈ, ਅਸੀਂ ਅੰਦਰ ਆਪਦੀ ਗੱਲ ਜ਼ੋਰ ਦੇ ਕੇ ਰੱਖੀਏ, ਅਗਲੇ ਦੀ ਗੱਲ ਸੁਣੀਏ, ਅਗਲੇ ਨੂੰ ਗੱਲ ਸੁਣਾਈਏ। ਤੇ ਬਾਹਰ ਕੌਣ ਆਇਆ?
ਹੂੰ।
ਪਾਰਟੀ ਬੀਜੇਪੀ ਨੂੰ ਕੌਣ ਛੱਡਿਆ? ਅਕਾਲੀ ਦਲ ਛੱਡ ਕੇ ਆਇਆ ਸੀ। ਬੀਬਾ ਜੀ ਰਿਜ਼ਾਈਨ ਦੇ ਕੇ ਉਹ ਆ ਦੇ ਕੇ ਆਏ ਸੀ, ਕੋਈ ਬੀਜੇਪੀ ਨੇ ਮੰਗਿਆ ਨਹੀਂ ਸੀ ਰਿਜ਼ਾਈਨ।
ਜੀ।
ਅਕਾਲੀ ਦਲ ਦਾ ਬੀਜੇਪੀ ਤਾਂ ਹਮੇਸ਼ਾ ਹੀ ਸੋਚਦੀ ਹੈ ਵੀ ਅਸੀਂ ਅਕਾਲੀ ਦਲ ਦੇ ਸਾਥ ਰਹੀਏ, ਅਸੀਂ ਕਦੇ ਛੁੱਟਣ ਦਾ ਸੁਪਨਾ ਹੀ ਨਹੀਂ ਲਿਆ ਸੀ।
ਹੂੰ।
ਤੇ ਇਹਨਾਂ ਨੇ ਆਪ ਹੀ ਬਾਹਰ ਆਏ ਨੇ।
ਹੂੰ
ਠੀਕ ਹੈ, ਹੁਣ ਪਾਰਟੀਆਂ ਨੇ ਇਲੈਕਸ਼ਨ ਦੇਖੋ, ਸਾਡੀ ਵੱਡੀ ਪਾਰਟੀ ਹੈ, ਸਾਡੀ ਸੂਬੇ ਸਾਡੀ ਸੈਂਟਰ 'ਚ ਤੀਜੀ ਵਾਰੀ ਸਰਕਾਰ ਬਣੀ ਹੈ ਤੇ ਸਾਡੀ ਹਰੇਕ ਜਗ੍ਹਾ ਜਿੱਥੇ ਸਾਡੀ ਇੱਕ ਵਾਰੀ ਸਰਕਾਰ ਬਣ ਜਾਂਦੀ ਹੈ, ਬਾਰ-ਬਾਰ ਬਣਦੀ ਹੈ। ਤਾਂ ਸਰਕਾਰ ਬਣਨ ਦਾ ਕਾਰਨ ਹੈ ਕਿ ਅਸੀਂ ਜੋ ਵਾਅਦੇ ਕਰਦੇ ਵਾਅਦੇ ਕੀਤੇ ਉਹ ਪੂਰੇ ਕਰਦੇ ਆ।
ਹੂੰ ਜੀ। ਤੇ ਤੇ ਲੱਗਦਾ ਕਿ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਲੋਕ ਪੰਜਾਬ ਦੇ ਸਾਥ ਦੇਣਗੇ ਹੁਣ ਬੀਜੇਪੀ ਦਾ?
ਬੜਾ ਪੱਕਾ ਭਾਰੀ ਸਾਥ ਦੇਣਗੇ ਦੇਖੋ।
ਹੂੰ ਜੀ। ਜੈਨ ਸਾਹਿਬ, ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਵਿਚਾਰ ਸਾਂਝੇ ਕੀਤੇ।
ਨਮਸਕਾਰ।
ਸੋ ਇਹ ਸਨ ਸੁਰਜੀਤ ਸਿੰਘ ਜਿਆਣੀ, ਬੀਜੇਪੀ ਦੇ ਜਿਹੜੇ ਪੰਜਾਬ ਦੇ ਸੀਨੀਅਰ ਲੀਡਰਸ਼ਿਪ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਲੰਬੇ ਸਮੇਂ ਤੋਂ ਵਿਚਰਦੇ ਆ ਰਹੇ ਨੇ। ਪਰ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਗੱਲ ਕਹੀ ਗਈ ਹੈ ਕਿ ਜਿਹੜੀ ਸਾਡੀ ਨਿੱਜੀ ਰਾਏ ਵੀ ਹੈਗੀ ਹੈ ਵੀ ਅਸੀਂ ਪਾਰਟੀ ਦੇ ਵਿੱਚ ਰੱਖਣੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਨਿੱਜੀ ਰਾਏ ਹੈ ਕਹਿੰਦੇ ਹੋ, ਕਿਉਂਕਿ ਜੋ ਪਾਰਟੀ ਦਾ ਫੈਸਲਾ ਉਸ ਨੂੰ ਮੰਨਿਆ ਜਾਵੇ। ਪਰ ਕਿਤੇ ਨਾ ਕਿਤੇ ਉਹ ਇਸ਼ਾਰਾ ਜ਼ਰੂਰ ਕਰ ਗਏ ਕਿ ਬੀਜੇਪੀ ਨੇ ਜਿਹੜਾ ਗੱਠਜੋੜ ਹੈ ਅਕਾਲੀ ਦਲ ਦੇ ਨਾਲ ਉਹ ਨਹੀਂ ਤੋੜਿਆ, ਉਹ ਇਹਨਾਂ ਦੇ ਵੱਲੋਂ ਆਪ ਤੋੜਿਆ ਗਿਆ। ਬਈ ਅਸਤੀਫਾ ਕਿਹਨੇ ਦਿੱਤਾ ਸੀ, ਜਿਹੜਾ ਸਾਡਾ ਗੱਠਜੋੜ ਸੀ ਐਨਡੀਏ ਦਾ, ਉਹਦੇ ਵਿੱਚੋਂ ਬਾਹਰ ਕੌਣ ਆਇਆ ਸੀ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹਿਤੀ, ਜੋ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕੀਤੀ ਹੈ ਉਹਨਾਂ ਨੇ ਕਿ ਜੋ ਉਹ ਆਗੂ ਸੀ ਜਾਂ ਫਿਰ ਉਹ ਸਿਆਸਤਦਾਨ ਸੀ, ਉਸ ਤਰ੍ਹਾਂ ਹੁਣ ਦੀ ਜਿਹੜੀ ਲੀਡਰਸ਼ਿਪ ਹੈ ਉਸ ਦੇ ਵਿੱਚ ਫਰਕ ਜ਼ਰੂਰ ਦਿਖਾਈ ਦੇ ਰਿਹਾ ਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਸੀ ਉਸ ਵਕਤ ਵੱਡੇ ਲੀਡਰ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਨਹੀਂ ਹੈਗੇ ਹੈ। ਪਰ ਹੁਣ ਇੱਥੇ ਦੇਖਣਾ ਬੇਹੱਦ ਖਾਸ ਇਹੀ ਹੈ ਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਦੰਗਲ ਹੈ ਕਿਸ ਤਰ੍ਹਾਂ ਭਖੇਗਾ, ਕੀ ਸੱਚਮੁੱਚ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਦੀ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਸਰਕਾਰ ਬਣਾਉਣ ਦੇ ਲਈ ਮਜਬੂਰੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਲੀਡਰਾਂ ਦਾ ਸਭ ਤੋਂ ਵੱਡਾ ਮਕਸਦ ਇਹੀ ਹੁੰਦਾ ਹੈ ਕਿ ਸੱਤਾ ਦੇ ਵਿੱਚ ਕਿਵੇਂ ਆ ਸਕੀਏ। ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਗੱਲ ਕਰ ਲਈ, ਘਰ ਘਰ ਨੌਕਰੀ ਦੀ ਗੱਲ ਕਰ ਲਈਏ, ਹੱਥ ਦੇ ਵਿੱਚ ਗੁਟਕਾ ਸਾਹਿਬ ਦੀ ਜਿਹੜੀ ਉਹ ਸਹੁੰ ਖਾਧੀ ਗਈ ਸੀ ਤਾਂ ਉਹਦੀ ਗੱਲ ਕਰ ਲਈ, ਜਾਂ ਫਿਰ ਹੋਰ ਵਾਅਦਿਆਂ ਦੀ ਗੱਲ ਕਰ ਲਈਏ, ਵਾਅਦੇ ਹਾਲੇ ਤੱਕ ਪੂਰੇ ਨਹੀਂ ਹੋਏ ਉਦੋਂ ਸਰਕਾਰ ਦੇ ਵਿੱਚ। ਪਰ ਹੁਣ ਜੇਕਰ ਮੌਜੂਦਾ ਸਰਕਾਰ ਦੀ ਗੱਲ ਕਰ ਲਈ, ਇਹਨਾਂ ਦੇ ਵੱਲੋਂ ਵੀ ਵੱਡੇ ਵਾਅਦੇ ਸੀ, ਜਿਹੜੇ ਸਭ ਤੋਂ ਵੱਡਾ ਵਾਅਦਾ ਜੇਕਰ ਦੇਖਿਆ ਜਾਵੇ ਤਾਂ ਨਸ਼ੇ ਦੇ ਮਸਲੇ ਦੇ ਉੱਤੇ ਸੀ ਜਾਂ ਫਿਰ ਜਿਹੜੇ ਬੇਅਦਬੀ ਦੇ ਮਸਲੇ ਨੂੰ ਲੈ ਕੇ ਕੀਤੇ ਗਏ ਸੀ। ਪਰ ਕਿਤੇ ਨਾ ਕਿਤੇ ਜਿਹੜੀ ਸੱਤਾ ਦੇ ਆਉਣ ਵਾਸਤੇ ਬਹੁਤ ਹੱਥ ਕੰਡੇ ਅਪਣਾਏ ਜਾ ਸਕਦੇ ਨੇ। ਕਿਸੇ ਨੇ ਸੋਚਿਆ ਨਹੀਂ ਸੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ ਨੂੰ ਛੱਡ ਕੇ ਬਾਕੀ ਸਟੇਟਾਂ ਦੇ ਵਿੱਚ ਇਕੱਠੇ ਲੜ ਸਕਦੀ ਹੈ। ਉੱਥੇ ਵੀ ਜੇਕਰ ਉਹ ਹੋ ਸਕਦੇ ਨੇ ਤਾਂ ਇੱਥੇ ਵੀ ਸੰਭਵ ਹੈ ਕਿ ਹੋ ਸਕਦਾ ਹੈ ਕਿ ਸਿਆਸੀ ਮੁੱਦਿਆਂ ਨੂੰ ਲੈ ਕੇ ਜਾਂ ਫਿਰ ਕਹਿ ਲਈਏ ਪੰਜਾਬ ਦੇ ਅਹਿਮ ਪੱਖ ਦੇ ਮਸਲਿਆਂ ਨੂੰ ਲੈ ਕੇ ਜੇਕਰ ਕੋਈ ਗੱਲਬਾਤ ਬਣਦੀ ਹੈ ਤਾਂ ਭਵਿੱਖ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਇੱਕ ਮੰਚ ਦੇ ਉੱਤੇ ਦਿਖਾਈ ਦੇਣਗੇ। ਕਿ ਉਹਦੇ ਵਿੱਚ ਹੁਣ ਦੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਉਹਦੇ ਵਿੱਚ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾਅਵੇਦਾਰ ਹੋਣਗੇ ਜਾਂ ਫਿਰ ਬੀਜੇਪੀ ਦੇ ਵੱਲੋਂ ਆਪਣਾ ਉਪ ਮੁੱਖ ਮੰਤਰੀ ਦਾ ਦਾਅਵੇਦਾਰ ਕੀਤਾ ਜਾਵੇਗਾ, ਕੀ ਕੁਝ ਹੋਵੇਗਾ। ਕਿਉਂਕਿ ਇਸ ਵਕਤ ਜਿਹੜੇ ਖਿਲਾਫ ਪਏ ਹੋਏ ਨੇ ਉਹ ਵੱਡੇ ਪੱਧਰ ਦੇ ਉੱਤੇ ਇਹ ਵੀ ਚਰਚਾ ਕਿ ਬੀਜੇਪੀ ਦਾ ਮੁੱਖ ਮੰਤਰੀ ਬਣਾ ਦਿਓ, ਗੱਠਜੋੜ ਕਰ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ, ਇਹ ਵੀ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜਾਰੀ ਨੇ। ਪਰ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਉਣ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੇ ਹੌਸਲੇ ਬੁਲੰਦ ਨੇ, ਉਹ ਵੀ ਸਿਆਸੀ ਤੌਰ ਦੇ ਉੱਤੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਿਹੜਾ ਨਿਰਾਸ਼ ਹੋ ਚੁੱਕਿਆ ਅਕਾਲੀ ਦਲ ਦਾ ਵੋਟਰ ਸੀ, ਉਸ ਦੇ ਵਿੱਚ ਕਿਤੇ ਨਾ ਕਿਤੇ ਸਿਆਸੀ ਤੌਰ ਦੇ ਉੱਤੇ ਸਿਆਸੀ ਆਕਸੀਜਨ ਜਿਹੜੀ ਆਕਸੀਜਨ ਹੈ ਉਹ ਪੈਂਦੀ ਦਿਖਾਈ ਦੇ ਦਿੱਤੀ ਹੈ। ਸੋ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਅਪਡੇਟ ਆਉਂਦੀ ਹੈ, ਉਹ ਵੀ ਤੁਹਾਨੂੰ ਦੱਸਦੇ ਰਹਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।